ਪਰ ਕੋਈ ਗੁਰਬਾਣੀ ਦੀ ਪੰਕਤੀ ਦੱਸੋ ਕਿ ਮਾਸ ਖਾਣਾ ਗਲਤ ਹੈ।
ਬਹੁਤ ਨੇ, ਪਰ ਆਹ ਸ਼ਬਦ ਦੇਖੋ, ਰਸ ਘੋੜੇ ਰਸ ਸੇਜਾਂ ਮੰਦਰ, ਰਸ ਮੀਠਾ ਰਸ ਮਾਸ।
ਬੜੇ ਚਲਾਕ ਹੋ ਤੁਸੀਂ।
ਕਿਉਂ?
ਹੋਰ ਇੰਨੇ ਰਸ ਦੱਸੇ ਨੇ ਮਹਾਰਾਜ ਨੇ, ਉਹ ਮਾਰ ਲਏ?
ਨਾ ਤੁਸੀਂ ਦਸ ਸਾਲ ਪਹਿਲਾਂ ਮੰਨੀ ਸੀ ਤੇ ਨਾ ਅੱਜ।
ਦਸ ਸਾਲ ਪਹਿਲਾਂ ਕੀ ਨਹੀਂ ਮੰਨਿਆ?
ਯਾਦ ਹੈ, ਫਿਜ਼ਿਕਸ ਦੇ ਪੇਪਰ ਵਿੱਚ ਵੀਹ ਨੰਬਰ ਦਾ ਨੂਮੈਰੀਕਲ ਆਉਂਦਾ ਸੀ ਤੇ ਅੱਸੀ ਨੰਬਰ ਦੀ ਥਿਊਰੀ। ਮੈਂ ਕਿਹਾ ਸੀ ਕਿਉਂ ਨੂਮੈਰੀਕਲ ਔਖੇ ਹੁੰਦੇ ਹਨ, ਆਪਾਂ ਥਿਊਰੀ ਕਰਕੇ ਘੱਟੋ ਘੱਟ ਪਾਸ ਤਾਂ ਹੋ ਜਾਈਏ। ਪਰ ਤੁਸੀਂ ਜਿੱਦ ਕੀਤੀ ਸੀ ਕਿ ਨੂਮੈਰੀਕਲ ਵਾਲੇ ਪੂਰੇ ਪੂਰੇ ਨੰਬਰ ਲੈਣੇ ਹਨ। ਆਖਿਰ 'ਚ ਨਤੀਜਾ ਇਹ ਹੋਇਆ ਕਿ ਤੁਸੀਂ ਤਿੰਨ ਘੰਟੇ ਵਿੱਚ ਨੂਮੈਰੀਕਲ ਖਪਤ ਕਰ ਦਿੱਤੇ ਤੇ ਪੇਪਰ 'ਚੋਂ ਫੇਲ ਹੋ ਗਏ।
ਉਸ ਗੱਲ ਦਾ ਮਾਸ ਨਾਲ ਕੀ ਸੰਬੰਧ ਹੈ, ਦੱਸੋਗੇ?
ਬਿਲਕੁਲ ਹੈ। ਇਸ ਸ਼ਬਦ ਵਿੱਚ ਸੱਚੇ ਪਾਤਸ਼ਾਹ ਨੇ ਜੋ ਜੋ ਰਸ ਦੱਸੇ ਹਨ, ਉਹਨਾਂ ਵਿੱਚੋਂ ਕੁਝ ਨੂਮੈਰੀਕਲ ਹਨ ਤੇ ਕੁਝ ਥਿਊਰੀ। ਭਾਵ ਕੁਝ ਕੰਮ ਔਖੇ ਹਨ ਤੇ ਕੁਝ ਸੌਖੇ। ਕੁਝ ਰਸ ਇਸ ਤਰ੍ਹਾਂ ਦੇ ਹਨ ਜੋ ਤੁਹਾਨੂੰ ਪਰਿਵਾਰ ਦੀ ਸਲਾਹ ਨਾਲ ਛੱਡਣੇ ਪੈਣੇ ਹਨ। ਕ੍ਰੋਧ, ਨਿੰਦਾ ਆਦਿਕ ਐਸੇ ਵਿਕਾਰ ਹਨ ਜਿਨ੍ਹਾਂ 'ਤੇ ਕਾਬੂ ਕਰਨਾ ਸੌਖਾ ਨਹੀਂ।
ਫੇਰ ਕੀ ਕੀਤਾ ਜਾਏ?
ਜਦੋਂ ਪਤਾ ਲੱਗ ਗਿਆ ਹੈ ਕਿ ਮਾਸ ਇੱਕ ਰਸ ਹੈ ਅਤੇ ਇਸ ਨੂੰ ਤਿਆਗਣਾ ਪੈਣਾ ਹੈ, ਫਿਰ ਦੇਰੀ ਕਿਸ ਗੱਲ ਦੀ? ਇਸ ਵਿੱਚ ਤੁਸੀਂ ਕੇਵਲ ਆਪ ਮਨ ਬਣਾਉਣਾ ਹੈ। ਫਿਰ ਘੱਟੋ ਘੱਟ ਇਹ ਵਿਕਾਰ ਤਾਂ ਮਾਰੋ, ਬਾਕੀਆਂ 'ਤੇ ਵੀ ਆਪੇ ਕਦੇ ਗੁਰੂ ਸਾਹਿਬ ਕਿਰਪਾ ਕਰਨਗੇ।
ਲੱਗਦਾ ਠੀਕ ਕਹਿ ਰਹੇ ਹੋ। ਅਸੀਂ ਦੂਜਿਆਂ ਰਸਾਂ ਦਾ ਬਹਾਨਾ ਲਾ ਕੇ ਮਾਸ ਹੀ ਖਾਈ ਜਾਂਦੇ ਹਾਂ।
ਸ਼ੁਕਰ ਹੈ ਗੁਰੂ ਸਾਹਿਬ ਦਾ, ਸਮਝ ਆਈ।
ਗੁਰੂ ਸਾਹਿਬ ਜੀ ਨੇ ਇਸ ਸ਼ਬਦ ਵਿੱਚ ਜੋ ਰਸ ਦੱਸੇ ਹਨ ਉਹ ਇਉਂ ਹਨ: ਲੋਭ, ਝੂਠ, ਠੱਗੀ, ਨਿੰਦਾ, ਆਪਣੀ ਉਸਤਤ, ਸੋਨਾ, ਚਾਂਦੀ, ਸੁਗੰਧੀ, ਮਹਿੰਗੀ ਸਵਾਰੀ, ਵੱਡੇ ਘਰ, ਮਿੱਠਾ ਮਾਸ, ਫਿੱਕਾ ਬੋਲਣਾ। ਇਹਨਾਂ ਰਸਾਂ ਨੂੰ ਮਾਰਨ ਤੋਂ ਬਿਨਾਂ ਹਿਰਦੇ ਵਿੱਚ ਨਾਮ ਨਹੀਂ ਵਸ ਸਕਦਾ। ਦੇਖਣਾ ਗੁਰਸਿੱਖ ਨੇ ਇਹ ਹੈ ਕਿ ਉਸਨੇ ਕਿਵੇਂ ਇਹਨਾਂ ਦਾ ਤਿਆਗ ਕਰਨਾ ਹੈ। ਜੇ ਮਾਸ ਦਾ ਤਿਆਗ ਕਰਕੇ ਇਹ ਲਿਸਟ ਛੋਟੀ ਹੁੰਦੀ ਹੈ ਤਾਂ ਗੁਰਸਿੱਖ ਨੂੰ ਜ਼ਰੂਰ ਇਸ ਦੀ ਵਿਚਾਰ ਕਰ ਲੈਣੀ ਚਾਹੀਦੀ ਹੈ। ਦੂਜਿਆਂ ਵਿਕਾਰਾਂ ਨੂੰ ਮਾਰਨ ਦੀ ਉਡੀਕ ਵਿੱਚ ਇਸ ਰਸ ਨੂੰ ਵਧਾਵਾ ਨਹੀਂ ਦੇਣਾ ਚਾਹੀਦਾ। ਸਾਨੂੰ ਸਾਡੇ ਬਾਕੀ ਰਹਿੰਦੇ ਸਾਹਾਂ ਦਾ ਪਤਾ ਨਹੀਂ। ਲਬ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰ ਮਲ ਮੁਖ ਸੁਧੀ, ਅਗਨ ਕ੍ਰੋਧ ਚੰਡਾਲ। ਰਸ ਕਸ ਆਪ ਸਲਾਹਣਾ, ਇਹ ਕਰਮ ਮੇਰੇ ਕਰਤਾਰ। ਬਾਬਾ ਬੋਲੀਐ ਪਤ ਹੋਏ, ਊਤਮ ਸੇ ਦਰ ਊਤਮ ਕਹੀਐ, ਨੀਚ ਕਰਮ ਬਹਿ ਰੋਏ। ਰਹਾਉ। ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ। ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ। ਏਤੇ ਰਸ ਸਰੀਰ ਕੇ, ਕੈ ਘਟ ਨਾਮ ਨਿਵਾਸ। ਜਿਤ ਬੋਲਿਆ ਪਦ ਪਾਈਐ, ਸੋ ਬੋਲਿਆ ਪ੍ਰਮਾਣ। ਫਿੱਕਾ ਬੋਲ ਵਿਗੁਚਣਾ, ਸੁਣ ਮੂਰਖ ਮਨ ਅਜਾਣ। ਜੋ ਤਿਸ ਭਾਵੈ ਸੇ ਭਲੇ, ਹੋਰ ਕੇ ਕਹਿਣ ਵਖਾਣ। ਤਿਨ ਮਤ ਤਿਨ ਪਤ ਤਿਨ ਧਨ ਪੱਲੇ, ਜਿਨ ਹਿਰਦੈ ਰਹਿਆ ਸਮਾਏ। ਤਿਨ ਕਾ ਕਿਆ ਸਲਾਹਣਾ, ਅਵਰ ਸਵਾਲਿਓ ਕਾਏ। ਨਾਨਕ ਨਦਰੀ ਬਾਹਰੇ, ਰਾਚੈ ਦਾਨ ਨਾ ਨਾਏ।